ਸ਼ਰੇਆਮ ਹਿੰਦੂ ਅਮਰੀਕਨ ਫਾਊਂਡੇਸ਼ਨ ਨਾਮ ਦੀ ਆਰਗੇਨਾਈਜੇਸ਼ਨ ਦੇ ਬੰਦਿਆਂ ਨੇ ਸਿੱਖਾਂ ਦੇ ਉਲਟ ਕਨਸਪੀਰੇਸੀ ਥਿਊਰੀਜ਼ ਕ੍ਰੀਏਟ ਕਰਕੇ ਵੱਖ-ਵੱਖ ਸ਼ਹਿਰਾਂ ਦੇ ਪੁਲਿਸ ਆਫੀਸਰਸ ਨੂੰ ਮਿਲ ਕੇ ਜਿਹੜੀ ਜਾਣਕਾਰੀ ਦਿੱਤੀ ਆ ਵੀ ਜਿਹੜੇ ਇਹ ਆਪਣੀ ਆਜ਼ਾਦੀ ਦੀ ਕੋਈ ਗੱਲ ਕਰਦੇ ਆ, ਇਹ ਬੰਦਿਆਂ ਦੇ ਅੱਤਵਾਦ ਨਾਲ ਸੰਬੰਧ ਆ। ਫਰੀਮੌਂਟ ਗੁਰੂ ਘਰ 'ਚ ਡਰੱਗ ਚੱਲਦੀ ਆ, ਗੋਲੀਆਂ ਚੱਲਦੀਆਂ ਆ। ਫਰਿਜ਼ਨੋ ਦੇ ਦੋ ਸਿੱਖ ਨੌਜਵਾਨਾਂ ਨੂੰ ਜਿਹੜੇ ਕਮਿਊਨਿਟੀ ਲਈ ਕੰਮ ਕਰਦੇ ਆ, ਇਹ ਕਿਹਾ ਗਿਆ ਆ ਵੀ ਇਹ ਕਮਿਊਨਿਟੀ ਦੇ ਵਿੱਚ ਹੇਟ ਫੈਲਾਉਂਦੇ ਆ ਜਾਂ ਵਾਇਲੈਂਸ ਦੀ ਕੋਈ ਗੱਲ ਕਰਦੇ ਹੈਗੇ ਆ। ਬੜੀ ਨਮੋਸ਼ੀ ਵਾਲੀ ਗੱਲ ਆ, 24 ਘੰਟੇ ਹੋ ਗਏ, ਕੋਈ ਗੁਰੂ ਘਰ ਸਾਹਿਬ ਦੀ ਕਮੇਟੀ, ਕੋਈ ਸਿੱਖ ਆਰਗੇਨਾਈਜੇਸ਼ਨ ਕਮੇਟੀ ਜਿਹੜੀ ਆ, ਉਹ ਇਸ ਇਸ਼ੂ ਤੇ ਬੋਲੀ ਨਹੀਂ। ਸਿਰਫ ਇੱਕ ਡਾਕਟਰ ਪ੍ਰਿਤਪਾਲ ਸਿੰਘ ਤੇ ਜੈਕਾਰਾ ਮੂਵਮੈਂਟ ਵਾਲਿਆਂ ਨੇ ਇਹ ਇੰਸਟਾਗ੍ਰਾਮ ਦੇ ਉੱਤੇ ਜ਼ਰੂਰ ਪਾਇਆ ਹੈਗਾ ਭਈ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ, ਅਪੋਲੋਜਾਈਜ਼ ਕਰਨਾ ਚਾਹੀਦਾ। ਹੁਣ ਤੁਸੀਂ ਦੱਸੋ ਵੀ ਜਿਹੜੇ ਪੁਲਿਸ ਵਾਲਿਆਂ ਨੂੰ ਜਾਂ ਜਿਹੜੇ ਡਿਸਟ੍ਰਿਕਟ ਅਟਾਰਨੀਜ਼ ਨੂੰ ਜਿਨ੍ਹਾਂ ਨੇ ਟ੍ਰੇਨ ਕੀਤਾ ਹੈਗਾ, ਉਹ ਤੁਹਾਡੇ ਅਪੋਲੋਜਾਈਜ਼ ਕਰਨਾ ਉਹ ਭੁੱਲ ਜਾਊਗੇ? ਦੂਜੀ ਜਿਹੜੀ ਖਬਰ ਸਾਂਝੀ ਕਰਨੀ ਹੈਗੀ ਆ, ਉਹ ਆਪਾਂ ਕੱਲ ਜੋ ਸੈਕਰਾਮੈਂਟੋ ਬੀ ਦੇ ਵਿੱਚ ਉਹਨਾਂ ਨੇ ਇਨਵੈਸਟੀਗੇਟਿਵ ਰਿਪੋਰਟ ਆਪਣੀ ਜਿਹੜੀ ਆ ਛਾਪੀ ਆ 4 ਮਹੀਨਿਆਂ ਦੀ ਇਨਵੈਸਟੀਗੇਸ਼ਨ ਤੋਂ ਬਾਅਦ। ਉਸ ਰਿਪੋਰਟ ਨੇ ਬਹੁਤ ਤਰਥੱਲੀ ਮਚਾਈ ਹੋਈ ਆ। ਸ਼ਰੇਆਮ ਹਿੰਦੂ ਅਮਰੀਕਨ ਫਾਊਂਡੇਸ਼ਨ ਨਾਮ ਦੀ ਆਰਗੇਨਾਈਜੇਸ਼ਨ ਦੇ ਬੰਦਿਆਂ ਨੇ ਸਿੱਖਾਂ ਦੇ ਉਲਟ ਕਨਸਪੀਰੇਸੀ ਥਿਊਰੀਜ਼ ਕ੍ਰੀਏਟ ਕਰਕੇ ਵੱਖ-ਵੱਖ ਸ਼ਹਿਰਾਂ ਦੇ ਪੁਲਿਸ ਆਫੀਸਰਸ ਨੂੰ ਮਿਲ ਕੇ ਜਿਹੜੀ ਜਾਣਕਾਰੀ ਦਿੱਤੀ ਆ ਵੀ ਜਿਹੜੇ ਇਹ ਆਪਣੀ ਆਜ਼ਾਦੀ ਦੀ ਕੋਈ ਗੱਲ ਕਰਦੇ ਆ, ਇਹ ਬੰਦਿਆਂ ਦੇ ਅੱਤਵਾਦ ਨਾਲ ਸੰਬੰਧ ਆ। ਫਰੀਮੌਂਟ ਗੁਰੂ ਘਰ 'ਚ ਡਰੱਗ ਚੱਲਦੀ ਆ, ਗੋਲੀਆਂ ਚੱਲਦੀਆਂ ਆ। ਫਰਿਜ਼ਨੋ ਦੇ ਦੋ ਸਿੱਖ ਨੌਜਵਾਨਾਂ ਨੂੰ ਜਿਹੜੇ ਕਮਿਊਨਿਟੀ ਲਈ ਕੰਮ ਕਰਦੇ ਆ, ਇਹ ਕਿਹਾ ਗਿਆ ਆ ਵੀ ਇਹ ਕਮਿਊਨਿਟੀ ਦੇ ਵਿੱਚ ਹੇਟ ਫੈਲਾਉਂਦੇ ਆ ਜਾਂ ਵਾਇਲੈਂਸ ਦੀ ਕੋਈ ਗੱਲ ਕਰਦੇ ਹੈਗੇ ਆ। ਬੜੀ ਨਮੋਸ਼ੀ ਵਾਲੀ ਗੱਲ ਆ, 24 ਘੰਟੇ ਹੋ ਗਏ, ਕੋਈ ਗੁਰੂ ਘਰ ਸਾਹਿਬ ਦੀ ਕਮੇਟੀ, ਕੋਈ ਸਿੱਖ ਆਰਗੇਨਾਈਜੇਸ਼ਨ ਕਮੇਟੀ ਜਿਹੜੀ ਆ, ਉਹ ਇਸ ਇਸ਼ੂ ਤੇ ਬੋਲੀ ਨਹੀਂ। ਸਿਰਫ ਇੱਕ ਡਾਕਟਰ ਪ੍ਰਿਤਪਾਲ ਸਿੰਘ ਤੇ ਜੈਕਾਰਾ ਮੂਵਮੈਂਟ ਵਾਲਿਆਂ ਨੇ ਇਹ ਇੰਸਟਾਗ੍ਰਾਮ ਦੇ ਉੱਤੇ ਜ਼ਰੂਰ ਪਾਇਆ ਹੈਗਾ ਭਈ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ, ਅਪੋਲੋਜਾਈਜ਼ ਕਰਨਾ ਚਾਹੀਦਾ। ਹੁਣ ਤੁਸੀਂ ਦੱਸੋ ਵੀ ਜਿਹੜੇ ਪੁਲਿਸ ਵਾਲਿਆਂ ਨੂੰ ਜਾਂ ਜਿਹੜੇ ਡਿਸਟ੍ਰਿਕਟ ਅਟਾਰਨੀਜ਼ ਨੂੰ ਜਿਨ੍ਹਾਂ ਨੇ ਟ੍ਰੇਨ ਕੀਤਾ ਹੈਗਾ, ਉਹ ਤੁਹਾਡੇ ਅਪੋਲੋਜਾਈਜ਼ ਕਰਨਾ ਉਹ ਭੁੱਲ ਜਾਊਗੇ? ਬਹੁਤ ਹੀ ਜ਼ਿਆਦਾ ਨਮੋਸ਼ੀ ਵਾਲੀ ਗੱਲ ਆ।
ਕੱਲਾ ਫਰੀਮੌਂਟ ਗੁਰੂ ਘਰ ਦੀ ਜੇ ਮੈਂ ਗੱਲ ਕਰਾਂ, ਜੇ ਕਮੇਟੀ ਵਾਲੇ ਕੁਛ ਕਰ ਨਹੀਂ ਰਹੇ, ਵਿਰੋਧੀ ਧਿਰ ਵੀ ਹੈਗੀ ਆ, ਵੋਟਾਂ ਆਉਣੀਆਂ, ਵੋਟਾਂ ਵੇਲੇ ਵੀ ਰੌਲਾ ਬਹੁਤ ਪਾਉਂਦੇ ਆ, ਤੁਸੀਂ ਕੁਛ ਕਰੋ। ਉਹ ਵੀ ਛੱਡੋ, 14,000 ਤੋਂ ਵੱਧ ਮੈਂਬਰ ਹੈਗੇ ਆ ਗੁਰੂ ਘਰ ਦੀ ਕਮੇਟੀ ਦੇ, ਉਹ ਦੇਖੋ ਉਹ ਕੀ ਕਰਦੇ, ਚੁੱਪ ਬੈਠੇ ਆ, ਕੀ ਕਰ ਰਹੇ ਆ? ਤੁਹਾਨੂੰ ਸ਼ਰੇਆਮ ਉਹ ਕਹਿ ਰਹੇ ਆ ਤੁਹਾਡੇ ਗੁਰੂ ਘਰ ਦੇ ਵਿੱਚ ਆਹ ਕੁਝ ਚੱਲ ਰਿਹਾ ਹੈਗਾ। ਸੋ Punjabi Radio USA ਦਾ ਹੋਕਾ ਦੇਣ ਦਾ ਮਤਲਬ ਹੈਗਾ ਆ, ਆਪਾਂ ਹੋਕਾ ਦੇ ਰਹੇ ਹੈਗੇ ਆ। ਜੇ ਸਿੱਖ ਆਰਗੇਨਾਈਜੇਸ਼ਨਸ, ਸਿੱਖ ਗੁਰਦੁਆਰਿਆਂ ਦੀਆਂ ਕਮੇਟੀਆਂ ਇਹ ਸੋਚਦੀਆਂ ਰਹੀਆਂ ਵੀ ਜੇ ਅਸੀਂ ਕੁਝ ਕੀਤਾ ਸਾਡਾ ਵੀਜ਼ਾ ਕੈਂਸਲ ਹੋ ਜਾਊਗਾ, ਤਾਂ ਤੁਸੀਂ ਕਮੇਟੀਆਂ 'ਚ ਰਹਿ ਕੇ ਕੀ ਕਰਨਾ? ਤੁਸੀਂ ਉੱਥੇ ਇੰਡੀਆ ਜਾ ਕੇ ਕੀ ਕਰਨਾ? ਤੁਹਾਡੇ ਨਿਆਣੇ ਨੇ ਤਾਂ ਕਿਸੇ ਨੇ ਜਾਣਾ ਨਹੀਂ ਹੈ ਉੱਥੇ, ਉਹਨੇ ਤਾਂ ਕੋਈ ਜ਼ਮੀਨ ਦੇਖਣ ਨਹੀਂ ਜਾਣੀ ਜਿਹਦੇ ਕਰਕੇ ਤੁਸੀਂ ਤੜਫਦੇ ਰਹਿੰਦੇ ਆ ਵੀ ਨਹੀਂ, ਅਸੀਂ ਇਸ ਇਸ਼ੂ ਤੇ ਨਹੀਂ ਬੋਲਣਾ, ਹੋਰ ਮਾੜੀ ਮਾੜੀ ਗੱਲ ਦੇ ਉੱਤੇ ਜਿੰਨੇ ਮਰਜ਼ੀ ਅਸੀਂ ਇਕੱਠ ਕਰ ਲਈਏ। ਸੋ ਸਾਡੀ ਅੱਜ ਵੀ ਸਾਰਿਆਂ ਨੂੰ ਬੇਨਤੀ ਆ, ਸਾਡੇ ਸਾਹਮਣੇ ਪਾਲਸਤੀਨੀਅਨ ਮੂਲ ਦੇ ਲੋਕ ਆ, 40,000 ਪਾਲਸਤੀਨੀਅਨਾਂ ਦਾ ਕਤਲ ਹੋ ਗਿਆ, ਮਿਲੀਅਨਸ ਆਫ ਪਾਲਸਤੀਨੀਅਨ ਆਪਣੇ ਮੁਲਕ ਚੋਂ ਡਿਸਪਲੇਸ ਕਰ ਦਿੱਤੇ ਗਏ, ਪੂਰੇ ਦਾ ਪੂਰਾ ਉਹਨਾਂ ਦਾ ਜਿਹੜਾ ਮੁਲਕ ਆ ਤਬਾਹ ਕਰ ਦਿੱਤਾ ਗਿਆ। ਪਰ ਤੁਸੀਂ ਦੇਖ ਲਓ ਭਈ ਉਹਨਾਂ ਦੇ ਹੱਕ ਦੇ ਵਿੱਚ ਕੌਣ ਖੜਦਾ ਅਮਰੀਕਾ 'ਚ। ਜਿਹੜੇ 3-4 ਕਾਂਗਰਸਮੈਨ ਖੜਦੇ ਵੀ ਸੀ ਨਾ, ਉਹ ਵੀ ਉਹਨਾਂ ਨੇ ਚੁੱਪ ਕਰਾਤੇ ਆ। ਸੋ ਜਦੋਂ ਸਿੱਖਾਂ ਦਾ ਇਮੇਜ ਇਦਾਂ ਦਾ ਇੱਥੇ ਦੇ ਲਾ ਇਨਫੋਰਸਮੈਂਟ ਏਜੰਸੀਜ਼ ਦੇ ਕੋਲ, ਡਿਸਟ੍ਰਿਕਟ ਅਟਾਰਨੀ ਦੇ ਕੋਲ ਬਣਾ ਦਿੱਤਾ ਗਿਆ ਨਾ, ਨੋ ਮੈਟਰ ਤੁਸੀਂ ਕੋਈ ਆਜ਼ਾਦੀ ਦੀ ਗੱਲ ਕਰਦੇ ਜਾਂ ਨਹੀਂ ਕਰਦੇ, ਨੋ ਮੈਟਰ ਤੁਸੀਂ ਪੱਗ ਬੰਨ੍ਹਦੇ ਜਾਂ ਨਹੀਂ ਬੰਨ੍ਹਦੇ, ਨੋ ਮੈਟਰ ਤੁਸੀਂ ਵਾਲ ਰੱਖੇ ਹੋ ਜਾਂ ਨਹੀਂ ਰੱਖੇ ਹੋ, ਕੱਲ ਨੂੰ ਇਹ ਤੁਹਾਡੇ ਨਿਆਣਿਆਂ ਨੂੰ ਬਹੁਤ ਵੱਡੀ ਪ੍ਰੋਬਲਮ ਆਣੀ ਆ। ਕੋਈ ਮਾੜੀ ਜਿਹੀ ਵੀ ਕਿਤੇ ਸ਼ਰਾਰਤ ਹੁੰਦੀ ਹੈ ਨਾ, ਕਿਸੇ ਨੇ ਤੁਹਾਡੇ ਨਾਲ ਖੜਨਾ ਨਹੀਂ ਹੈਗਾ। ਸੋ ਇਹ ਮੌਕਾ ਹੈਗਾ, ਇਹ ਵੱਡੀਆਂ ਵੱਡੀਆਂ ਗੁਰੂ ਘਰਾਂ ਦੀਆਂ ਜਿਹੜੀਆਂ ਬਿਲਡਿੰਗ ਬਣਾਉਣ ਦਾ ਕੋਈ ਫਾਇਦਾ ਨਹੀਂ ਜੇ ਅਸੀਂ ਆਪਣੇ ਹੱਕ ਦੀ ਗੱਲ ਨਾ ਕਰ ਸਕਦੇ ਹੋਈਏ।
ਨਾ ਹੀ ਕਰ ਸਕਦੇ।
ਸਾਨੂੰ ਇਕੱਠੇ ਹੋ ਕੇ ਉਹਨਾਂ ਦੇ ਉੱਤੇ ਲਾ ਸੂਟ ਫਾਈਲ ਕਰਨਾ ਚਾਹੀਦਾ। ਅੱਜ 24 ਘੰਟਿਆਂ ਬਾਅਦ ਪ੍ਰੈਸ ਕਾਨਫਰੰਸ ਹੋਣੀ ਚਾਹੀਦੀ ਸੀ, ਸਾਰੇ ਜਿੰਨੇ ਵੀ ਗੁਰੂ ਘਰ ਆ ਉਹਨਾਂ ਦੀਆਂ ਕਮੇਟੀਆਂ ਨੂੰ ਇਕੱਠੇ ਹੋ ਕੇ ਵੀ ਆਹ ਦੇਖੋ ਇੰਨਾ ਜਿਹੜਾ ਝੂਠ ਦਾ ਪ੍ਰਚਾਰ, ਇੰਡੀਆ ਦੀ ਗਵਰਨਮੈਂਟ ਸ਼ਰੇਆਮ ਇਹ ਜਿਹੜਾ ਆ ਸੌਫਟ ਟਰਾਂਸਨੈਸ਼ਨਲ ਰਿਪਰੈਸ਼ਨ ਕਰ ਰਹੀ ਹੈਗੀ ਆ। ਇਹ ਕਰਨਾ ਚਾਹੀਦਾ ਸੀ।
ਤੇ ਆਪਾਂ ਸਾਰੇ ਜਾਣੇ ਚੁੱਪ, ਇੱਥੇ ਚੁੱਪ ਬੈਠੇ ਨੇ ਸਾਰੇ ਜਾਣੇ। ਤੇ ਹਰਜੋਤ ਸਿੰਘ ਜੀ, ਇੱਥੇ ਮੈਂ ਨਾਲ ਇੱਕ ਹੋਰ ਚੀਜ਼ ਐਡ ਕਰਦਾ। ਰੀਸੈਂਟਲੀ ਨਾ ਦੋ ਤਿੰਨ ਚੀਜ਼ਾਂ ਆਈਆਂ ਜਿੱਥੇ ਇੱਕ ਭਾਈ ਵਡਾਲਾ ਹੋਣਾ ਦੀ ਪੱਗ ਲਾਹੁਣ ਵਾਲੀ ਗੱਲ ਕੀਤੀ ਗਈ ਸੀਗੀ, ਆਈ ਸੀ। ਹਰਜਾਪ ਸਿੰਘ ਜਾਫੀ ਜਿਹੜੇ ਆ, ਉਹ ਵੀ ਕਿਉਂਕਿ ਸਿੱਖ ਸੰਘਰਸ਼ ਦੇ ਵਿੱਚ ਬੜਾ ਜਿਹੜਾ ਉਹ ਵੱਧ ਚੜ੍ਹ ਕੇ ਬੋਲਦੇ ਆ, ਉਹਨਾਂ ਨੇ ਵੀ ਆਪ ਪੋਸਟ ਪਾਈ ਸੀ ਵੀ ਉਹਨਾਂ ਦੀ ਦਸਤਾਰ ਨੂੰ ਲਾਹੁਣ ਦੇ ਲਈ ਆਖਿਆ ਗਿਆ। ਇਹ ਐਂਗਲ ਚੈੱਕ ਕਰਨਾ ਚਾਹੀਦਾ ਆ ਵੀ ਭਾਈ ਇਹ ਇਹਨਾਂ ਦਾ ਕੀਤਾ ਕਰਾਇਆ ਜਾਣਬੁੱਝ ਕੇ ਸਿੱਖਾਂ ਨੂੰ ਤੰਗ ਕਰਨ ਦੇ ਲਈ, ਪਰੇਸ਼ਾਨ ਕਰਨ ਦੇ ਲਈ, ਵੀ ਇਹ ਕੇਸ ਐਂਗਲ ਦੇ ਥਰੂ ਵੀ TSA ਦੇ ਵਿੱਚ ਵੀ ਇਹ ਕਿਉਂਕਿ ਉਹ ਤਾਂ ਤੁਹਾਡੇ ਲਈ ਸ਼ਬਦ ਵਰਤ ਰਹੇ ਆ ਖਾਲਿਸਤਾਨੀ ਐਕਸਟ੍ਰੀਮਿਜ਼ਮ, ਵੀ ਤੁਸੀਂ ਤਾਂ ਅੱਤਵਾਦੀ ਆ। ਉਹ ਜਿਹੜਾ ਵੀ ਕੋਈ ਉਹਨਾਂ ਨੂੰ ਇਦਾਂ ਲੱਗਦਾ ਕਿਤੇ ਇਦਾਂ ਦੀ ਜਿਹੜੀ ਉਹ ਜਾਣਬੁੱਝ ਕੇ ਤਾਂ ਨਹੀਂ ਕਰਵਾ ਰਹੇ। ਸੋ ਇਹਦੀ ਜੜ ਤੱਕ ਜਾਣ ਦੀ ਤੁਹਾਨੂੰ ਜ਼ਰੂਰਤ ਆ। ਤੁਹਾਡੇ ਨੱਕ ਥੱਲੇ ਉਹ ਸਾਰੀਆਂ ਲਾ ਐਨਫੋਰਸਮੈਂਟ ਵਾਲਿਆਂ ਨੂੰ ਤਾਂ ਇਹ ਚੀਜ਼ਾਂ ਦੱਸੀ ਜਾ ਰਹੇ ਆ, ਤੁਸੀਂ ਬੈਠੇ ਜਿਹੜੇ ਉੱਥੇ ਕੀ ਕਰ ਰਹੇ ਆ? ਆਪਾਂ ਨੂੰ ਜਿਹੜਾ ਉਹ ਕੀ ਕਰਨਾ ਚਾਹੀਦਾ? ਹੁਣ ਜਿੱਦਾਂ ਹੀ ਰਿਪੋਰਟ ਸਾਹਮਣੇ ਆਈ, ਆਪਾਂ ਤੁਹਾਡੇ ਨਾਲ ਨਸ਼ਰ ਕੀਤੀ ਆ। ਹੁਣ ਅੱਗੇ ਕਾਰਵਾਈ ਜਿਹੜੇ ਮੋਹਤਬਰ ਆਪਣੇ ਆਪ ਨੂੰ ਅਖਵਾਉਂਦੇ ਨੇ, ਲੀਡਰ ਨੇ, ਗੁਰੂ ਘਰ ਦੀਆਂ ਕਮੇਟੀਆਂ ਨੇ, ਹੋਰ ਜਿਹੜੀਆਂ ਸਿੱਖ ਆਰਗੇਨਾਈਜੇਸ਼ਨ ਨੇ, ਉਹਨਾਂ ਨੂੰ ਮਿਲ ਕੇ ਜਿਹੜਾ ਉਹ ਅੱਗੇ ਵਧਣ ਦੀ ਜਿਹੜੀ ਉਹ ਜ਼ਰੂਰਤ ਆ। ਬਈ ਭਾਈ ਕਰੋ, ਇਹਦਾ ਜਵਾਬ ਜਿਹੜਾ ਉਹ ਕੀ ਆ ਤੁਹਾਡੇ ਕੋਲ, ਕੀ ਜਵਾਬ ਜਿਹੜਾ ਤੁਸੀਂ ਇਸ ਦੇ ਵਿੱਚ ਦੇਣ ਜਾ ਰਹੇ ਹੈਗੇ ਆ?
ਜੀ। ਸੋ ਇਹ ਜਾਂਦੇ ਜਾਂਦੇ ਇਹਦੇ ਨਾਲ ਇਹ ਨਿਊਜ਼ ਸਾਂਝੀ ਕਰਦੇ ਜਾਈਏ, ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ $210 ਮਿਲੀਅਨ ਫੰਡਿੰਗ ਦਿੱਤੀ ਹੈਗੀ ਆ ਜਿਹੜੀਆਂ ਫੇਥ ਬੇਸਡ ਇੰਸਟੀਟਿਊਸ਼ਨ ਤੇ ਨਾਨ ਪ੍ਰੋਫਿਟ ਆਰਗੇਨਾਈਜੇਸ਼ਨਸ ਹੈਗੀਆਂ ਅਗੇਂਸਟ ਟਾਰਗੇਟਡ ਅਟੈਕਸ, ਜਿਨ੍ਹਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਸੋ ਇਹ ਆਰਗੇਨਾਈਜੇਸ਼ਨਸ ਨੂੰ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨਾਲ ਗੱਲਬਾਤ ਕਰਨੀ ਚਾਹੀਦੀ ਆ, ਅਟਾਰਨੀ ਹਾਇਰ ਕਰਨੇ ਚਾਹੀਦੇ ਆ। ਹੋਰ ਵੀ ਆਪਣੀਆਂ ਬਹੁਤ ਆਰਗੇਨਾਈਜੇਸ਼ਨ ਆ, ਟੇਬਲ ਲਾ ਕੇ ਤਾਂ ਬਾਹਰ ਖੜ ਜਾਂਦੇ ਆ ਵੀ ਜੀ ਅਸੀਂ ਸਿੱਖਾਂ ਦੇ ਲਈ ਵਾਸ਼ਿੰਗਟਨ ਡੀਸੀ 'ਚ ਲੜ ਰਹੇ ਆ, ਆਹ ਕਰ ਰਹੇ ਆ, ਉਹ ਕਰ ਰਹੇ ਆ। ਹੁਣ ਕਾਹਦੇ ਚੁੱਪ ਬੈਠੇ ਹੈਗੇ ਆ, ਹਨਾ? ਸ਼ਰੇਆਮ ਤੁਹਾਨੂੰ ਕਹਿ ਰਿਹਾ ਤੁਹਾਡੇ ਗੁਰੂ ਘਰਾਂ 'ਚ ਡਰੱਗ ਵਿਕਦੀ ਆ, ਗੋਲੀਆਂ ਚੱਲਦੀਆਂ, ਜਦ ਕਿ ਉਸ ਸ਼ਹਿਰ ਦਾ ਪੁਲਿਸ ਚੀਫ ਕਹਿ ਰਿਹਾ ਵੀ 20 ਸਾਲਾਂ ਦੇ ਵਿੱਚ ਸਾਡੇ ਕੋਲ ਇੱਕ ਵੀ ਕਾਲ ਨਹੀਂ, ਸਾਡੀ ਇੱਕ ਵੀ ਕੋਈ ਇਦਾਂ ਦੀ ਗੱਲ ਇਨਸੀਡੈਂਟ ਨਹੀਂ ਹੋਈ ਹੈਗੀ। ਤੇ ਹੁਣ ਇਹ ਤੋਂ ਵੱਧ ਤੁਸੀਂ ਕੀ ਕਰਨਾ ਆ? ਇਹ ਬਿਲਕੁਲ ਐਕਟ ਕਰਨਾ ਚਾਹੀਦਾ। ਜੇ ਕਮੇਟੀ ਨਹੀਂ ਐਕਟ ਕਰਦੀ, ਵਿਰੋਧੀ ਧਿਰ ਨਹੀਂ ਐਕਟ ਕਰਦੀ, ਗੁਰੂ ਘਰਾਂ ਦੇ ਮੈਂਬਰਾਂ ਨੂੰ ਐਕਟ ਕਰਨਾ ਚਾਹੀਦਾ। ਤੁਹਾਡੇ ਨਿਆਣਿਆਂ ਨੂੰ ਫਿਊਚਰ ਦੇ ਵਿੱਚ ਇਹ ਪ੍ਰੋਬਲਮਸ ਆਣੀਆਂ ਆ। ਜੇ ਤੁਹਾਨੂੰ ਇੱਕ ਤਰ੍ਹਾਂ ਦੇ ਨਾਲ ਇਹਨਾਂ ਨੇ ਸ਼ੋਅ ਕਰ ਦਿੱਤਾ, ਦੇਖੋ ਜੀ ਇਹ ਤਾਂ ਟੈਰਰਿਜ਼ਮ ਫੈਲਾਉਂਦੇ ਆ, ਇਹ ਹੇਟ ਫੈਲਾਉਂਦੇ ਹੈਗੇ ਆ। ਹੁਣ ਤੁਸੀਂ ਦੱਸੋ ਹੇਟ ਕੌਣ ਫੈਲਾ ਰਿਹਾ? 2 ਸਾਲ ਕਰੋਨਾ ਵਾਇਰਸ ਦੇ ਦੌਰਾਨ ਫਰੀਮੌਂਟ ਗੁਰੂ ਘਰ, ਸੈਨੋਜ਼ੇ, ਵੱਖ-ਵੱਖ ਗੁਰੂ ਘਰਾਂ 'ਚ 50% ਤੋਂ ਵੀ ਵੱਧ ਹਿੰਦੂ ਲੋਕ ਆਉਂਦੇ ਸੀ, ਜਿਹੜੇ ਟੀਕੇ ਵੀ ਲਵਾਉਂਦੇ ਸੀ, ਫੂਡ ਵੀ ਖਾਂਦੇ ਸੀ, ਸਾਰਾ ਕੁਝ ਕਰਦੇ ਸੀ। ਹੁਣ ਕਿੰਨੀਆਂ ਕੁ ਜਿਹੜੀਆਂ ਹਿੰਦੂ ਆਰਗੇਨਾਈਜੇਸ਼ਨ ਉਹ ਤੁਹਾਡੇ ਹੱਕ ਵਿੱਚ ਆਈਆਂ ਹੈਗੀਆਂ। ਸੋ ਇਹ ਸਾਰਾ ਜਿਹੜਾ ਸਾਨੂੰ ਸੋਚਣਾ ਚਾਹੀਦਾ, ਇਹਦੇ ਤੇ ਐਕਟ ਕਰਨਾ ਚਾਹੀਦਾ, ਛੋਟੇ-ਛੋਟੇ ਇਸ਼ੂ ਤੋਂ ਬਚ ਕੇ ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਇਕੱਠੇ ਹੋ ਕੇ ਕੰਮ।
ਢਿੱਲੇ ਨਾ ਪਾਓ, ਤੇਜ਼ ਹੋਵੋ, ਵੇਟ ਨਾ ਹੁਣ ਕਰੋ ਬਾਹਲੀ। ਇਹਦਾ ਜਿਹੜਾ ਵੀ ਤੁਹਾਡੇ ਕੋਲ ਹੈਗਾ ਆ, ਇਸ ਦਾ ਸੋਲੂਸ਼ਨ ਲੱਭ ਕੇ ਜਲਦੀ ਤੋਂ ਜਲਦੀ ਜਿਹੜਾ ਇਹ ਕਰੋ ਕੰਮ। ਬਾਅਦ ਚ ਇਹ ਨਾ ਹੋਵੇ ਵੀ ਪੁਲ ਥੱਲੋਂ ਪਾਣੀ ਲੰਘ ਜਾਵੇ ਤੇ ਫਿਰ ਆਪਾਂ ਵੇਂਹਦੇ ਰਹੀਏ। ਇਹ ਬਹੁਤ ਵੱਡੀਆਂ ਜਿਹੜੀਆਂ ਉਹਨਾਂ ਨੇ ਤੁਹਾਡੇ ਉੱਤੇ ਜਿਹੜੀਆਂ ਤੋਹਮਤਾਂ ਲਾਈਆਂ ਆ ਤੇ ਉਹਦਾ ਜਵਾਬ ਜਲਦ ਤੋਂ ਜਲਦ ਉਹਨਾਂ ਨੂੰ ਜਿਹੜੀ ਉਹ ਦੇਣ ਦੀ ਜ਼ਰੂਰਤ ਆ। ਸਾਰੀਆਂ ਕਮੇਟੀਆਂ ਇਕੱਠੀਆਂ ਹੋ ਕੇ ਜੋ ਗੁਰੂ ਘਰਾਂ ਨੂੰ ਉਹਨਾਂ ਨੇ ਬਦਨਾਮ ਕਰਨ ਦਾ ਜਿਹੜਾ ਇਹ ਕੰਮ ਸ਼ੁਰੂ ਕੀਤਾ ਆ, ਉਹਦਾ ਮੂੰਹ ਤੋੜਵਾਂ ਜਿਹੜਾ ਤੁਹਾਨੂੰ ਉਸ ਦਾ ਜਵਾਬ ਆ ਉਹ ਦੇਣ ਦੀ ਜ਼ਰੂਰਤ ਆ। ਇਕੱਠੇ ਹੋਵੋ, ਬਾਕੀ ਚੀਜ਼ਾਂ ਨੂੰ ਸਾਈਡ ਤੇ ਛੱਡ ਕੇ, ਛੋਟੇ-ਮੋਟੇ ਜਿਹੜੇ ਤੁਹਾਡੇ ਆਪਸੀ ਮਤਭੇਦ ਆ ਉਹਨਾਂ ਨੂੰ ਭੁਲਾ ਕੇ ਇਕੱਠੇ ਹੋ ਕੇ ਇਹਦੇ ਉਲਟ ਜਿਹੜਾ ਤੁਹਾਨੂੰ ਇੱਕ ਸਟੈਂਡ ਲੈਣ ਦੀ ਜ਼ਰੂਰਤ ਹੈਗੀ।